ਸਿਰੜ ਨਿਸ਼ਾਨੇ ਚੈਨਲ ਵੇਖ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿਸਾਨ ਅੰਦੋਲਨ ਦੇ ਮੱਦੇਨਜ਼ਰ ਸਰਕਾਰਾਂ ਦੀ ਕਹਿਣੀ ਤੇ ਕਰਨੀ ਦਾ ਫਰਕ, ਇਸ ਤੇ ਆਪਣੇ ਵਿਚਾਰ ਰੱਖਣੇ ਹਨ। ਤੇ ਸ਼ੁਰੂ ਕਰਦੇ ਹਾਂ ਕਿਸਾਨ ਦੀ ਫਸਲ ਵੇਚਣ ਤੋਂ ਲੈ ਕੇ ਅੱਗੇ ਦੀ ਗੱਲਬਾਤ। ਪਰ ਉਸ ਤੋਂ ਪਹਿਲਾਂ ਮੈਂ ਆਪ ਜੀ ਨੂੰ ਉਸ ਜਗ੍ਹਾ ਤੇ ਲੈ ਚੱਲਦਾ ਹਾਂ ਜਿੱਥੇ ਕੱਲ੍ਹ ਦੀ ਗੱਲਬਾਤ ਨੂੰ ਛੱਡਿਆ ਸੀ। ਮੇਰਾ ਭਾਵ ਹੈ ਅਤੇ ਸਿੰਘ ਦੀ ਰਚਨਾ। ਅਤੇ ਸਿੰਘ ਲਿਖਦੇ ਨੇ, ਅਸੀਂ ਕਾਨੂੰਨ ਨਹੀਂ ਜਾਣਦੇ, ਕਾਇਦੇ ਜਾਣਦੇ ਹਾਂ। ਅਸੀਂ ਅੰਕੜੇ ਨਹੀਂ ਅੰਕਦੇ, ਸਿੱਧੇ ਸਿਆੜ ਕੱਢਦੇ ਹਾਂ। ਅਸੀਂ ਤੱਥ ਇਕੱਠੇ ਨਹੀਂ ਕਰਦੇ, ਸੱਚ ਦੀ ਵੱਥ ਕੱਥਦੇ ਹਾਂ। ਸਾਨੂੰ ਕੁਛ ਵੀ ਵੇਚਣਾ ਨਹੀਂ ਆਉਂਦਾ, ਵਪਾਰੀ ਨਹੀਂ ਅਸੀਂ, ਅਸੀਂ ਕਮਾਉਂਦੇ ਨਹੀਂ, ਬਸ ਕਮਾਈਆਂ ਕਰਦੇ ਹਾਂ। ਕਿਸਾਨ ਫਸਲ ਪੈਦਾ ਕਰਦਾ ਹੈ ਤੇ ਫਸਲ ਵੇਚਦਾ ਹੈ ਤੇ ਉਸ ਦੇ ਖਰੀਦਦਾਰ ਕਿਸਾਨਾਂ ਕੋਲੋਂ ਸਸਤੇ ਭਾਅ ਅਨਾਜ, ਤੇਲ ਬੀਜ, ਦਾਲਾਂ, ਮਸਾਲੇ ਆਦਿ ਲੈ ਕੇ ਉਹਨਾਂ ਨੂੰ ਪ੍ਰੋਸੈਸ ਕਰਦੇ ਨੇ, ਸਟੋਰ ਕਰਦੇ ਨੇ, ਪੈਕ ਕਰਦੇ ਨੇ, ਆਪਣੇ ਬ੍ਰਾਂਡ ਲਾਉਂਦੇ ਨੇ ਤੇ ਉਹਨਾਂ ਦੀ ਲਾਗਤ ਨਾਲੋਂ ਕਈ ਗੁਣਾ ਵੱਧ MRP, ਵੱਧ ਤੋਂ ਵੱਧ ਵੇਚ ਮੁੱਲ ਲਿਖ ਕੇ ਬਾਜ਼ਾਰ 'ਚ ਵੇਚਦੇ ਨੇ। ਪਰ ਕੋਈ ਨਹੀਂ ਪੁੱਛਦਾ ਇੰਨਾ ਰੇਟ ਕਿਉਂ ਲਿਖਿਆ। ਖਪਤਕਾਰ ਉਸ ਭਾਅ ਤੇ ਖਰੀਦ ਕੇ ਖੁਸ਼ ਹੁੰਦਾ ਹੈ। ਇਹਨਾਂ ਖਪਤਕਾਰਾਂ ਵਿੱਚ ਖੇਤੀ ਕਰਨ ਵਾਲੇ ਪਰਿਵਾਰ ਵੀ ਸ਼ਾਮਲ ਨੇ। ਦੂਜੇ ਬੰਨੇ ਕਿਸਾਨ ਆਪਣੀ ਫਸਲ ਦਾ ਲਾਗਤ ਖਰਚਾ ਗਿਣ ਕੇ, ਪਰਿਵਾਰ ਦੀ ਮਿਹਨਤ ਵਿੱਚ ਪਾ ਕੇ MSP ਮੰਗਦਾ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਪਰ ਸਰਕਾਰ ਨੂੰ ਵੀ ਤਕਲੀਫ ਤੇ ਇੱਕ ਖਾਸ ਵਰਗ ਦੇ ਵਸਨੀਕਾਂ ਨੂੰ ਵੀ ਤਕਲੀਫ। ਉਹ ਕਿਉਂ? ਦਵਾਈਆਂ ਵਾਲੀਆਂ ਕੰਪਨੀਆਂ ਆਪਣੇ ਲਾਗਤ ਖਰਚੇ ਨਾਲੋਂ 500 ਤੋਂ 600 ਗੁਣਾ ਵੱਧ ਰੇਟ ਲਿਖ ਕੇ ਦਵਾਈਆਂ ਵੇਚਦੀਆਂ। ਖਪਤਕਾਰ ਖਾਮੋਸ਼ ਰਹਿ ਕੇ ਖਰੀਦਦਾ, ਕਿਉਂ? ਵੱਡੇ ਵਪਾਰੀਆਂ ਦਾ ਲੱਖਾਂ ਕਰੋੜਾਂ ਦਾ ਡਿਫਾਲਟਰ ਕਰਜ਼ਾ ਬਿਨਾਂ ਕਿਸੇ ਧਰਨੇ ਮੁਜ਼ਾਹਰੇ ਮੁਆਫ ਹੋ ਜਾਂਦਾ, ਪਰ ਕਿਸਾਨਾਂ ਦਾ ਸ਼ਾਂਤਮਈ ਧਰਨਿਆਂ ਦੇ ਬਾਵਜੂਦ ਵੀ ਨਹੀਂ ਹੁੰਦਾ। ਕਿਉਂ? ਉਦਯੋਗਪਤੀਆਂ ਨੂੰ ਇੰਜਣ ਆਫ ਗਰੋਥ ਦੇ ਨਾਂ ਤੇ ਪਿਛਲੇ 70 ਸਾਲਾਂ ਤੋਂ ਸਬਸਿਡੀਆਂ ਮਿਲ ਰਹੀਆਂ, ਜਿਹਨੂੰ ਇਨਸੈਂਟਿਵ ਦਾ ਨਾਂ ਦਿੱਤਾ ਜਾਂਦਾ ਹੈ।
تے اوہناں نوں زمیناں دتیاں جاندیاں نیں ਕੌਡੀਆਂ ਦੇ ਭਾਅ، ਪਰ ਕਿਸਾਨਾਂ نوں ਤੁੱਛ ਮਾਤਰ ਦੇ ਕੇ ਸਾਰੇ ਮੀਡੀਏ 'ਚ ਸਟੇਜਾਂ ਤੇ ਖਲੋ ਕੇ ਹੱਲਾ ਕਰਕੇ ਦੱਸਿਆ ਜਾਂਦਾ ਹੈ ਕਿ ਇੰਨਾ ਸਬਸਿਡੀਆਂ ਇਹਨਾਂ ਨੂੰ ਦੇ ਦਿੱਤੀਆਂ ਨੇ। ਇਹ ਵਿਤਕਰਾ ਕਿਉਂ? ਦੇਸ਼ ਦੇ 80 ਕਰੋੜ ਕਿਸਾਨ, ਉਹਨਾਂ ਵਿੱਚੋਂ ਕੇਵਲ 14% ਹੀ ਲੋਕਾਂ ਨੂੰ MSP ਮਿਲਦੀ ਹੈ, ਜਾਂ ਇੰਜ ਕਹਿ ਲਵੋ ਉਹਨਾਂ ਦੇ 14% ਲੋਕਾਂ ਦੀ ਫਸਲ ਹੀ MSP ਤੇ ਵਿਕਦੀ ਹੈ। 86% ਲੋਕ ਕਿਸਾਨਾਂ ਦੀ ਫਸਲ ਪ੍ਰਾਈਵੇਟ ਵਪਾਰੀਆਂ ਦੇ ਰਹਿਮੋ ਕਰਮ ਤੇ ਹੁੰਦੀ ਹੈ, ਲੁੱਟੀ ਜਾਂਦੀ ਹੈ ਸਸਤੇ ਭਾਅ ਤੇ। ਕਿਉਂ? ਜਦੋਂ ਕਿਸਾਨ ਕੋਲੋਂ 2 ਰੁਪਏ ਕਿਲੋ ਪਿਆਜ਼ ਖਰੀਦ ਕੇ ਖਪਤਕਾਰ ਨੂੰ ਵਪਾਰੀ 50 ਰੁਪਏ ਕਿਲੋ ਵੇਚਦਾ ਹੈ, ਜਦੋਂ ਕਿਸਾਨ ਦੇ ਆਲੂ ਤੇ ਟਮਾਟਰ 2 ਤੋਂ ਲੈ ਕੇ 4 ਰੁਪਏ ਕਿਲੋ ਖਰੀਦੇ ਜਾਂਦੇ ਆ ਤੇ ਖਪਤਕਾਰ ਨੂੰ 25 ਤੋਂ ਲੈ ਕੇ 50 ਰੁਪਏ ਕਿਲੋ ਵੇਚੇ ਜਾਂਦੇ ਆ, ਜਦੋਂ ਕਿਸਾਨ ਕੋਲੋਂ 10 ਰੁਪਏ ਕਿਲੋ ਲਸਣ ਖਰੀਦ ਕੇ ਖਪਤਕਾਰ ਨੂੰ 300-400 ਰੁਪਏ ਕਿਲੋ ਵੇਚਿਆ ਜਾਂਦਾ ਹੈ, ਜਦੋਂ ਅਦਰਕ 20 ਰੁਪਏ ਕਿਲੋ ਖਰੀਦ ਕੇ 200 ਰੁਪਏ ਕਿਲੋ ਵੇਚਿਆ ਜਾਂਦਾ ਹੈ, ਉਦੋਂ ਸ਼ਹਿਰੀ ਖਪਤਕਾਰ ਤੇ ਸਰਕਾਰ ਚੁੱਪ ਰਹਿੰਦੀ ਹੈ। ਕਿਉਂ? ਸੰਨ 2000 ਤੋਂ ਸੰਨ 2016 ਤੱਕ ਖੇਤੀ ਜਿਣਸਾਂ ਦੇ ਮੁੱਲ ਘਾਟੇ ਵੰਦੇ ਰਹੇ। ਘਾਟੇ ਵੰਦੇ ਰਹਿਣ ਕਾਰਨ ਇਹਨਾਂ ਸਾਲਾਂ ਦੇ ਵਿੱਚ ਵਿੱਚ ਕਿਸਾਨਾਂ ਨੂੰ 45 ਲੱਖ ਕਰੋੜ ਦਾ ਘਾਟਾ ਪਿਆ, ਪਰ ਕਿਸੇ ਨੇ ਇੱਕ ਲਫ਼ਜ਼ ਵੀ ਉਹਨਾਂ ਦੇ ਹੱਕ 'ਚ ਨਹੀਂ ਬੋਲਿਆ। ਪਰ ਜਦੋਂ ਅੰਬਾਨੀਆਂ ਅਡਾਨੀਆਂ ਨੂੰ ਘਾਟਾ ਪੈਂਦਾ, ਸਾਰੀ ਸਰਕਾਰ, ਸਾਰਾ ਮੀਡੀਆ ਡਾਡਾਂ ਮਾਰ ਉੱਠਦਾ, ਐਂਕਰਾਂ ਦਾ ਬੋਲ ਬੋਲ ਕੇ ਸਾਹ ਸੁੱਕ ਜਾਂਦਾ। ਕਿਉਂ? ਅਜਿਹਾ ਨੈਰੇਟਿਵ ਕਿਉਂ ਸਿਰਜਿਆ ਜਾ ਰਿਹਾ? ਭਾਰਤ ਵਿੱਚ ਸਿੱਖਿਆ, ਡਾਕਟਰੀ ਇਲਾਜ, ਇਮਾਰਤ ਸਾਜ਼ੀ ਇੰਨੀ ਮਹਿੰਗੀ ਹੋ ਗਈ ਹੈ, ਪਰ ਇਹਦੇ ਵਿਰੁੱਧ ਕੋਈ ਬੋਲਦਾ ਹੀ ਨਹੀਂ। ਸਿੱਖਿਆ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਿੱਡੀਆਂ ਮਹਿੰਗੀਆਂ ਫੀਸਾਂ ਦੇਣੀਆਂ ਪੈਂਦੀਆਂ ਨੇ। 5-4 ਲੱਖ ਰੁਪਇਆ ਜੇਬ ਵਿੱਚ ਨਾ ਹੋਵੇ ਤੇ ਪ੍ਰਾਈਵੇਟ ਹਸਪੀਟਲ ਵੱਲ ਨੂੰ ਤੁਸੀਂ ਮੂੰਹ ਨਹੀਂ ਕਰ ਸਕਦੇ। ਇਮਾਰਤ ਸਾਜ਼ੀ ਦਾ ਮਟੀਰੀਅਲ ਦਿਨੋਂ ਦਿਨ ਇੰਨੇ ਉੱਚੇ ਭਾਅ ਤੇ ਹੋ ਗਿਆ, ਕੋਈ ਤਵੱਕੋ ਨਹੀਂ ਕਰ ਸਕਦਾ। ਕੋਈ ਨਹੀਂ ਬੋਲਦਾ। ਪਰ ਜੇ ਕਿਸਾਨ ਫਸਲਾਂ ਦੇ ਭਾਅ ਦੀ ਜੇ ਗੱਲ ਹੀ ਸ਼ੁਰੂ ਕਰੇ ਤਾਂ ਇੱਕ ਖਾਸ ਤਬਕਾ ਭਾਰਤ ਦੀ ਆਰਥਿਕਤਾ ਨੂੰ ਧੁੰਦਲੇ ਪਾਸੇ ਵੱਲ ਨੂੰ ਜਾਂਦਾ ਨਜ਼ਰ ਆਉਂਦਾ। ਉਹ ਸਮਝਦੇ ਨੇ ਕਿ ਦੇਸ਼ ਦੀ ਆਰਥਿਕਤਾ ਨੂੰ ਪਤਾ ਨਹੀਂ ਕਿੱਡਾ ਵੱਡਾ ਨੁਕਸਾਨ ਹੋ ਜਾਣਾ। ਜਦੋਂ ਭਾਰਤ 1,38,000 ਕਰੋੜ ਦੇ ਖਾਣ ਵਾਲੇ ਤੇਲ ਇੰਪੋਰਟ ਕਰਦਾ, ਜਦੋਂ ਭਾਰਤ 166.29 ਬਿਲੀਅਨ ਰੁਪਏ ਦੀਆਂ ਦਾਲਾਂ ਇੰਪੋਰਟ ਕਰਦਾ, ਜਦੋਂ ਭਾਰਤ 1,38,000 ਕਰੋੜ ਰੁਪਏ ਦੇ ਸਬਜ਼ੀ ਤੇਲ ਇੰਪੋਰਟ ਕਰਦਾ, ਤਾਂ ਭਾਰਤੀਆਂ ਨੂੰ ਕੋਈ ਫਿਕਰ ਨਹੀਂ।
ਪਰ ਜੇ ਕਿਸਾਨ ਕਹਿੰਦਾ, ਮੈਨੂੰ MSP ਦੇ ਦਿਓ, ਮੈਂ ਭਾਰਤ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਪੈਦਾ ਕਰ ਦਿੰਦਾ, ਤੁਹਾਡੀਆਂ ਡਿਊਟੀਜ਼ ਵੀ ਬਚਣਗੀਆਂ, ਖਰਚੇ ਵੀ ਬਚਣਗੇ, ਤਾਂ ਆਰਥਿਕ ਦਿਵਾਲਾ ਨਿਕਲ ਜਾਣ ਦਾ ਰੌਲਾ ਪੈ ਜਾਂਦਾ। ਕਿਉਂ? ਦੂਜੇ ਪਾਸੇ ਕੁਝ ਦੇਸ਼ਾਂ ਨਾਲ ਪਹਿਲਾਂ ਹੀ ਕੰਟੈਕਟ ਕੀਤੇ ਜਾਂਦੇ ਆ ਕਿ ਤੁਹਾਨੂੰ ਇਸ ਭਾਅ ਦੇ ਉੱਤੇ ਅਸੀਂ ਖਰੀਦਾਂਗੇ ਫਸਲਾਂ ਤੁਹਾਡੀਆਂ, ਤੁਸੀਂ ਸਾਨੂੰ ਤੇਲ ਬੀਜ, ਤੁਸੀਂ ਸਾਨੂੰ ਦਾਲਾਂ ਪੈਦਾ ਕਰਕੇ ਦਿਓ। ਤੇ ਕਿਉਂ ਨਹੀਂ ਆਪਣੇ ਹੀ ਕਿਸਾਨਾਂ ਨੂੰ MSP ਦੇ ਕੇ ਇਹ ਉਗਾ ਲਈਆਂ ਜਾਂਦੀਆਂ? ਜਦੋਂ ਸਭ ਨੂੰ ਪਤਾ ਕਿ ਭਾਰਤ ਦਾ ਪ੍ਰਤੀ ਪਰਿਵਾਰ ਦਾਲਾਂ ਦੀ ਖਪਤ 50 ਤੋਂ 60 ਗ੍ਰਾਮ ਪ੍ਰਤੀ ਦਿਨ ਹੈ, ਜੋ ਸਾਲਾਨਾ 20 ਤੋਂ 25 ਕਿਲੋ ਬਣਦੀ ਹੈ, ਤਾਂ ਲੋੜ ਅਨੁਸਾਰ ਦਾਲਾਂ ਪੈਦਾ ਕਰਵਾਉਣ ਲਈ MSP ਦੇ ਦੇਣਾ ਕਿੰਨਾ ਕੁ ਅਣਉਚਿਤ ਲੱਗਦਾ ਸਰਕਾਰ ਨੂੰ? ਕਦੇ ਸਵਾਲ ਪੁੱਛਿਓ। ਜਦੋਂ ਪਤਾ ਹੈ ਕਿ ਦੇਸ਼ ਦੇ ਲੋਕਾਂ ਦੇ ਕੋਲ ਖਾਣ ਵਾਲੇ ਤੇਲ ਦੀ ਖਪਤ ਆਂਕੀ ਜਾ ਚੁੱਕੀ ਹੈ, ਉਹਦੀ ਪੈਦਾਵਾਰ ਓਨੀ ਨਹੀਂ, ਤੇ ਉਹਦੀ ਓਨੀ ਪੈਦਾਵਾਰ ਕਰਾਉਣ ਲਈ ਉਹਨੂੰ ਤਰਜੀਹ ਦੇ ਕੇ ਕਿਉਂ ਨਹੀਂ ਬਿਜਵਾ ਲਿਆ ਜਾਂਦਾ ਤਾਂ ਕਿ ਇੰਪੋਰਟ ਨਾ ਕਰਨਾ ਪਵੇ? ਹੁਣ ਬਹੁਤ ਸਾਰੇ ਸਰੋਤੇ ਇਹ ਸੋਚ ਰਹੇ ਹੋਣਗੇ ਕਿ ਭਾਰਤ ਨੇ ਖੇਤੀਬਾੜੀ ਲਈ ਬਹੁਤ ਸਾਰਾ ਬਜਟ ਰੱਖਿਆ ਹੋਇਆ, ਉਹ ਵੀ ਤਾਂ ਕਿਸਾਨਾਂ ਦੇ ਭਲੇ ਦੀ ਖਾਤਰ ਹੀ ਖਰਚ ਹੁੰਦਾ ਹੋਵੇਗਾ। ਚਲੋ, ਇਸ ਤੇ ਵੀ ਵਿਚਾਰ ਕਰ ਲੈਂਦੇ ਹਾਂ। ਭਾਰਤ ਸਰਕਾਰ ਨੇ ਸਾਲ 23-24 ਦੌਰਾਨ ਖੇਤੀਬਾੜੀ ਲਈ ਕੁੱਲ ਬਜਟ ਰੱਖਿਆ ਹੈ 1,25,035 ਕਰੋੜ, ਜਿਸ ਵਿੱਚੋਂ 68,000 ਕਰੋੜ ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਲਈ ਨਿਕਲ ਗਿਆ ਤੇ ਬਾਕੀ ਬਚਿਆ ਕੇਵਲ 57,035 ਕਰੋੜ ਰੁਪਏ। ਇਸ ਸਾਲ ਭਾਵ 24-25 ਲਈ ਦੇਸ਼ ਦਾ ਕੁੱਲ ਬਜਟ ਹੈ 47 ਲੱਖ ਕਰੋੜ ਰੁਪਏ, ਪਰ ਉਸ ਵਿੱਚੋਂ ਵੀ ਖੇਤੀਬਾੜੀ ਲਈ ਰੱਖਿਆ ਕੇਵਲ 1,27,470 ਕਰੋੜ ਰੁਪਏ। ਤੇ ਇਹਦੇ ਵਿੱਚੋਂ ਕਿਸਾਨ ਨਿਧੀ ਯੋਜਨਾ ਤਹਿਤ 60,000 ਕਰੋੜ ਰੁਪਏ ਨਿਕਲ ਜਾਣਗੇ ਤੇ ਬਾਕੀ ਰਹਿੰਦੇ ਉਹਨਾਂ ਵਿੱਚੋਂ 9,941 ਕਰੋੜ ਰੁਪਏ ਖੇਤੀ ਖੋਜ ਕਾਰਜਾਂ ਲਈ ਰਾਖਵੇਂ ਕੀਤੇ ਗਏ ਨੇ। ਸੋ ਮਿਲ ਮਿਲਾ ਕੇ ਖੇਤੀ ਲਈ ਬਜਟ ਬਚਿਆ ਕੇਵਲ 57,529 ਕਰੋੜ, ਜਿਹੜਾ ਕੁੱਲ ਬਜਟ ਦਾ 1.21% ਬਣਦਾ ਹੈ। ਹੁਣ ਲਾਵੋ ਹਿਸਾਬ ਕਿ ਦੇਸ਼ ਦੀ 80 ਕਰੋੜ ਕਿਸਾਨੀ ਲਈ ਕੇਵਲ 57,529 ਕਰੋੜ ਦਾ ਬਜਟ, ਕੀ ਬਣੇਗਾ ਇਸ ਨਾਲ? ਇਸ ਵਿੱਚੋਂ ਕਿਸਾਨ ਬੀਮਾ ਯੋਜਨਾ, ਜਿਸ ਦਾ ਕਿਸੇ ਨੂੰ ਕੋਈ ਲਾਭ ਨਹੀਂ ਹੋਇਆ, ਉਸ ਵਿੱਚ ਖਰਚਿਆ ਜਾਵੇਗਾ ਕਰੀਬ 14,000 ਕਰੋੜ। ਇਸ ਬਜਟ ਵਿੱਚੋਂ ਹੀ ਕਿਸਾਨਾਂ ਵੱਲੋਂ ਬੈਂਕਾਂ ਤੋਂ ਲਏ ਕਰਜ਼ੇ ਦਾ ਵਿਆਜ, 3% ਸਬਸਿਡੀ, ਉਹ ਨਿਕਲੇਗਾ, ਉਹਦੀ ਰਕਮ ਬਣੇਗੀ 23,000 ਕਰੋੜ। ਤੇ ਹੁਣ ਬਾਕੀ ਦੱਸੋ ਕੀ ਬਚਿਆ?
ਇਸੇ ਤਰ੍ਹਾਂ ਖਾਦਾਂ ਵਾਸਤੇ ਜਿਹੜੀ ਕਾਰਖਾਨੇਦਾਰਾਂ ਨੂੰ, ਉਤਪਾਦਕਾਂ ਨੂੰ ਸਿੱਧੇ ਤੌਰ ਤੇ ਸਬਸਿਡੀ ਦਿੱਤੀ ਜਾਂਦੀ ਸੀ, ਉਹ ਪਿਛਲੇ ਸਾਲ ਨਾਲੋਂ ਐਤਕਾਂ 50,000 ਕਰੋੜ ਘੱਟ ਕਰ ਦਿੱਤੀ ਗਈ ਹੈ। ਜਦੋਂ ਕਿਸਾਨਾਂ ਵੱਲੋਂ ਪੈਦਾ ਕੀਤੀ ਕਣਕ ਐਕਸਪੋਰਟ ਕਰਕੇ ਦੇਸ਼ ਨੇ 1519.69 ਮਿਲੀਅਨ ਡਾਲਰ ਕਮਾਏ ਨੇ, ਤਾਂ ਕਿਸਾਨਾਂ ਤੇ ਖਰਚਣ ਲੱਗਿਆਂ ਡਰ ਕਿਉਂ ਆਉਂਦਾ? ਕੁੱਲ ਦੁਨੀਆ ਦੀ ਕਣਕ ਦੀ ਪੈਦਾਵਾਰ ਦਾ ਸੱਤਵਾਂ ਹਿੱਸਾ ਹਿੰਦੁਸਤਾਨ 'ਚ ਪੈਦਾ ਹੁੰਦਾ ਹੈ। ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਜਾਵਾਂ, 13.53% ਕਣਕ ਭਾਰਤ 'ਚ ਪੈਦਾ ਹੁੰਦੀ ਹੈ। ਭਾਰਤ ਆਪਣੀ ਕਣਕ ਦੀ ਖਪਤ ਜਿਹੜੀ ਆਪ ਕਰਦਾ, ਉਹਦੀ ਮਾਤਰਾ ਵੀ 110 ਮਿਲੀਅਨ ਮੀਟ੍ਰਿਕ ਟਨ ਹੈ, ਜਿਹੜੀ MSP ਤੇ ਖਰੀਦੀ ਜਾਂਦੀ ਆ, ਤਾਂ ਹੀ ਲੋਕਾਂ ਨੂੰ ਵੰਡੀ ਜਾਂਦੀ ਆ। ਭਾਰਤ ਵਰਗਾ ਦੇਸ਼ ਦੁਨੀਆ ਦੀ ਪੰਜਵੀਂ ਵੱਡੀ ਆਰਥਿਕ ਤਾਕਤ ਬਣਿਆ ਫਿਰਦਾ ਤੇ ਉਹਦੀ ਅਸਲ ਤਸਵੀਰ ਬ੍ਰਿਕਸ ਦੇਸ਼ਾਂ ਦੀ ਪੜਤਾਲ ਤੇ ਉਹਦੀਆਂ ਰਿਪੋਰਟਾਂ ਤੋਂ ਪਤਾ ਲੱਗਦੀ ਹੈ। ਬ੍ਰਿਕਸ ਦੇਸ਼ ਉਹ ਨੇ ਜਿਨ੍ਹਾਂ ਦੀ ਰੋਜ਼ਾਨਾ ਆਮਦਨ ਪ੍ਰਤੀ ਵਿਅਕਤੀ 4 ਡਾਲਰ ਤੋਂ ਘੱਟ ਆ। ਜੇ ਇਹਨੂੰ ਰੁਪਈਆਂ 'ਚ ਕਨਵਰਟ ਕਰੀਏ ਤਾਂ 280 ਰੁਪਈਏ ਪ੍ਰਤੀ ਦਿਨ ਤੋਂ ਘੱਟ ਆ। ਤੇ ਬੜੇ ਮਾਣ ਨਾਲ ਅਸੀਂ ਦੱਸ ਰਹੇ ਹਾਂ ਕਿ ਭਾਰਤ ਇਹਨਾਂ ਬ੍ਰਿਕਸ ਦੇਸ਼ਾਂ ਦੇ ਵਿੱਚੋਂ ਸਭ ਤੋਂ ਘੱਟ ਆਮਦਨ ਵਾਲਿਆਂ ਚੋਂ ਨੰਬਰ 1 ਤੇ ਹੈ। ਬਾਕੀ ਸਾਰੇ ਦੇਸ਼ ਹੀ, ਭਾਵੇਂ ਉਹ ਅਫਰੀਕਨ ਦੇਸ਼ ਹੋਣ, ਭਾਵੇਂ ਕੋਈ ਹੋਰ, ਉਹਨਾਂ ਦੀ ਪ੍ਰਤੀ ਵਿਅਕਤੀ ਆਮਦਨ ਸਾਡੇ ਨਾਲੋਂ ਵੱਧ ਆ। ਜਦੋਂ ਭਾਰਤ ਦੇ 113 ਕਰੋੜ ਲੋਕਾਂ ਦੀ ਆਮਦਨ ਹੀ ਇੰਨੀ ਨਹੀਂ ਕਿ ਉਹ ਰਜਵੀਂ ਰੋਟੀ ਖਾ ਸਕਣ, ਤੇ ਭਾਰਤ ਨੂੰ, ਸਰਕਾਰ ਨੂੰ ਫੂਡ ਸਿਕਿਉਰਿਟੀ ਯੋਜਨਾ ਲਾਗੂ ਕਰਨੀ ਪੈਂਦੀ ਹੈ ਤੇ 80 ਕਰੋੜ ਲੋਕਾਂ ਨੂੰ ਇਸ ਫੂਡ ਸਿਕਿਉਰਿਟੀ ਦੇ ਤਹਿਤ ਸਸਤਾ ਰਾਸ਼ਨ ਦੇਣਾ ਪੈਂਦਾ ਹੋਵੇ, ਤੇ ਉਸ ਸਸਤੇ ਰਾਸ਼ਨ ਦੀ ਕੀਮਤ ਬਣਦੀ ਹੈ 2 ਲੱਖ ਕਰੋੜ ਸਾਲਾਨਾ। ਫਿਰ ਵੀ ਉਹ ਦੇਸ਼ WTO ਦੇ ਘੇਰੇ 'ਚ ਆ ਕੇ ਉਹਦੀਆਂ ਸ਼ਰਤਾਂ ਨੂੰ ਮਨਜ਼ੂਰ ਕਰ ਰਿਹਾ ਹੋਵੇ, ਇਹ ਦੇਸ਼ ਦੀ ਤਰਾਸਦੀ ਕਹੀ ਜਾ ਸਕਦੀ ਹੈ। WTO ਦਾ ਕਾਰਪੋਰੇਟ ਪੱਖੀ ਮਾਡਲ ਵਿਕਾਸ ਦੇਸ਼ਾਂ ਵਿੱਚ ਵੀ ਫੇਲ ਹੈ, ਪਰ ਅੰਦਰ ਖਾਤੇ ਸਬਸਿਡੀ ਦੇ ਕੇ ਪੂੰਜੀਵਾਦੀ ਵਪਾਰ ਮੰਡੀ ਨੂੰ ਬੜ੍ਹਾਵਾ ਦੇ ਰਹੇ ਆ ਉਹ ਦੇਸ਼। ਭਾਰਤ ਵਰਗੇ ਦੇਸ਼, 80 ਹੋਰ ਮੁਲਕ ਨੇ ਜਿਨ੍ਹਾਂ ਦੇ ਲੋਕਾਂ ਨੂੰ ਢਿੱਡ ਭਰਨ ਲਈ ਅਨਾਜ ਨਹੀਂ ਮਿਲਦਾ, ਉਹਨਾਂ ਨੂੰ MSP ਦੇ ਕੇ ਅਨਾਜ ਖਰੀਦ ਕੇ ਵੱਧ ਭੰਡਾਰਨ ਕਰਨ ਲਈ ਵਿਉਂਤਾਂ ਘੜਨੀਆਂ ਚਾਹੀਦੀਆਂ ਨੇ, ਨਾ ਕਿ ਕਿਸਾਨਾਂ ਦੀ ਦੁਰਗਤੀ ਕਰਕੇ ਅੱਤਿਆਚਾਰੀ ਵਤੀਰਾ ਧਾਰਨ ਕਰਨਾ ਚਾਹੀਦਾ ਹੈ। ਕਿਸਾਨਾਂ ਦੀ ਹਾਲਤ ਦੁਨੀਆ ਭਰ 'ਚ ਹੀ ਮਾੜੀ ਹੈ। ਯੂਰਪੀਅਨ ਦੇਸ਼ਾਂ ਦੇ ਵਿੱਚ ਵੀ ਕਿਸਾਨਾਂ ਦੀ ਹਾਲਤ ਮਾੜੀ ਹੈ। ਸਾਡੇ ਨਾਲੋਂ ਬੇਸ਼ੱਕ ਬਿਹਤਰ ਨੇ, ਪਰ ਉਹ ਸਮਝਦੇ ਵੀ ਸਾਡੀ ਆਰਥਿਕ ਹਾਲਤ ਮੰਦੀ 'ਚ ਹੈ। ਯੂਰਪ ਦੇ 16 ਮੁਲਕਾਂ ਨੇ, ਉੱਥੋਂ ਦੇ ਕਿਸਾਨਾਂ ਨੇ ਆਪੋ ਆਪਣੇ ਟਰੈਕਟਰ ਲੈ ਕੇ ਭਾਰਤੀਆਂ ਵਾਂਗ ਹੀ ਸੜਕਾਂ ਤੇ ਖੜ੍ਹੇ ਕਰ ਦਿੱਤੇ, ਸੜਕਾਂ ਜਾਮ ਕਰ ਦਿੱਤੀਆਂ, ਸੜਕਾਂ ਤੇ ਮਿੱਟੀ ਸੁੱਟ ਦਿੱਤੀ, ਸੜਕਾਂ ਤੇ ਗੋਬਰ ਖਿਲਾਰ ਦਿੱਤਾ, ਟ੍ਰੇਨਾਂ ਬੰਦ ਕਰ ਦਿੱਤੀਆਂ, ਫਾਲਤੂ ਟਾਇਰ ਲਿਆ ਲਿਆ ਕੇ ਉਹਨਾਂ ਨੇ ਪਾਰਕਾਂ 'ਚ ਰੱਖ ਕੇ ਸਾੜ ਦਿੱਤੇ, ਪਰ ਕਿਸੇ ਸਰਕਾਰ ਨੇ ਕਿਸਾਨਾਂ ਦੇ ਇੱਕ ਚਪੇੜ ਵੀ ਨਹੀਂ ਮਾਰੀ। ਅੰਦੋਲਨ ਦੇ ਬਾਵਜੂਦ ਜਰਮਨ ਦਾ ਮੁਖੀ ਉਹਨਾਂ ਨੂੰ ਕਹਿੰਦਾ, "ਜੀ ਆਇਆਂ ਨੂੰ ਕਿਸਾਨੋ।" ਫਰਾਂਸ ਦਾ ਪ੍ਰਧਾਨ ਮੰਤਰੀ ਇਮੈਨੂਅਲ ਮੈਕਰੋਨ ਕਿਸਾਨਾਂ ਨੂੰ ਇੱਕ ਅੱਖਰ ਵੀ ਮਾੜਾ ਨਹੀਂ ਬੋਲਦਾ। ਫਰਾਂਸ ਦੇ ਲੋਕਾਂ ਨੇ ਕਿਸਾਨਾਂ ਦੀ ਸਪੋਰਟ ਕੀਤੀ ਸਗੋਂ। ਇਹੋ ਜਿਹਾ ਵਤੀਰਾ ਸਪੇਨ 'ਚ ਹੋਇਆ, ਇਟਲੀ 'ਚ ਹੋਇਆ, ਬ੍ਰਾਜ਼ੀਲ 'ਚ ਹੋਇਆ ਤੇ ਹੋਰ ਯੂਰਪੀਅਨ ਦੇਸ਼ਾਂ 'ਚ ਹੋਇਆ। ਉਹਨਾਂ ਸਰਕਾਰਾਂ ਨੇ ਕਿਸੇ ਕਿਸਾਨ ਨੂੰ ਆਪਣੀ ਕੈਪੀਟਲ 'ਚ ਆਉਣ ਤੋਂ, ਸ਼ਹਿਰਾਂ 'ਚ ਆਉਣ ਤੋਂ ਨਹੀਂ ਰੋਕਿਆ, ਅੱਥਰੂ ਗੈਸ ਦੇ ਗੋਲੇ ਨਹੀਂ ਸੁੱਟੇ, ਰਬੜ ਦੀਆਂ ਗੋਲੀਆਂ ਨਹੀਂ ਚਲਾਈਆਂ, ਲਾਠੀਆਂ ਨਹੀਂ ਮਾਰੀਆਂ, ਟਰੈਕਟਰ ਨਹੀਂ ਤੋੜੇ। ਹਾਲਾਂਕਿ ਯੂਰਪ ਦੇ ਵਿੱਚ ਕਿਸਾਨੀ ਅੰਦੋਲਨ ਜਿਹੜਾ ਸੀ, ਬੜਾ ਹੜਕੰਪ ਮਚਾਉਣ ਵਾਲਾ ਸੀ, ਉਹ ਅਨੁਸ਼ਾਸਨ 'ਚ ਨਹੀਂ ਸੀ। ਜਦੋਂ ਕਿ ਭਾਰਤ ਦਾ ਕਿਸਾਨ ਅੰਦੋਲਨ ਬਿਲਕੁਲ ਅਨੁਸ਼ਾਸਨ ਵਾਲਾ ਹੁੰਦਾ। ਸੜਕਾਂ ਦੇ ਕੰਢੇ ਕੰਢੇ ਟਰੈਕਟਰ ਲੈ ਕੇ ਜਾਂਦੇ ਨੇ, ਦੂਸਰੇ ਪਾਸੇ ਰਾਹ ਛੱਡਿਆ ਹੁੰਦਾ ਖਾਲੀ ਉਹਨਾਂ ਨੇ ਲੰਘਣ ਵਾਸਤੇ। ਨਿਹੱਥੇ ਹੁੰਦੇ ਨੇ ਕਿਸਾਨ, ਫਿਰ ਵੀ ਇਸ ਨੂੰ ਅੱਤਵਾਦੀ ਕਿਹਾ ਜਾਂਦਾ, ਦੇਸ਼ ਧਰੋਹੀ ਕਿਹਾ ਜਾਂਦਾ ਵਾ। ਇਹੋ ਜਿਹਾ ਨੈਰੇਟਿਵ ਸਿਰਜ ਕੇ ਬਦਨਾਮ ਕੀਤਾ ਜਾਂਦਾ ਵਾ, ਜਲੀਲ ਕੀਤਾ ਜਾਂਦਾ ਵਾ। ਯੂਰਪੀਅਨ ਦੇਸ਼ਾਂ 'ਚ ਕਿਸਾਨਾਂ ਨੇ ਯੂਰਪੀਅਨ ਕਮਿਸ਼ਨ ਦੇ ਦਫ਼ਤਰ ਦੇ ਅੱਗੇ ਪ੍ਰੋਗਰਾਮ ਬਣਾ ਲਿਆ ਕਿ ਕਮਿਸ਼ਨ ਦੇ ਦਫ਼ਤਰ ਤੇ ਆਂਡੇ ਮਾਰਨੇ ਨੇ। ਉਸ ਕਮਿਸ਼ਨ ਨੇ ਉਹਨਾਂ ਨੂੰ ਆਂਡੇ ਮਾਰਨ ਤੋਂ ਮਨ੍ਹਾ ਨਹੀਂ ਕੀਤਾ, ਪੁਲਿਸ ਨੇ ਆਂਡੇ ਮਾਰਨ ਤੋਂ ਮਨ੍ਹਾ ਨਹੀਂ ਕੀਤਾ। ਬਸ ਇੰਨਾ ਕਿਹਾ ਕਿ ਆਂਡੇ ਪਹਿਲਾਂ ਚੈੱਕ ਕਰਵਾ ਲਓ ਤਾਂ ਕਿ ਇਹਨਾਂ ਦੇ ਵਿੱਚ ਕੋਈ ਵਿਸਫੋਟਕ ਪਦਾਰਥ ਨਾ ਹੋਵੇ। ਇਹ ਸੋਚ ਤੇ ਕਿੱਥੇ ਸਾਡੀ ਸੋਚ। ਉਹ ਦੇਸ਼ ਜਾਣਦੇ ਆ ਕਿ ਵਪਾਰੀਆਂ ਨੇ ਆਪਣੇ ਮੁਨਾਫੇ 'ਚੋਂ ਕਿਸਾਨਾਂ ਨੂੰ ਕੁਛ ਨਹੀਂ ਦੇਣਾ, ਕਿਸਾਨਾਂ ਨੇ ਆਪਣੇ ਬਲਬੂਤੇ ਜੀਵਨ ਨਿਰਵਾਹ ਕਰਨਾ। ਪਰ ਇੱਥੇ ਤਾਂ ਹੱਦ ਹੋਈ ਪਈ ਹੈ। ਇਸ ਸਾਲ ਕਣਕ ਦਾ ਕੁੱਲ ਉਤਪਾਦਨ ਹੋਣਾ 11.5 ਕਰੋੜ ਟਨ, ਤੇ ਜਿਹਦੇ ਵਿੱਚੋਂ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਸੀਂ 3 ਕਰੋੜ ਟਨ ਤੋਂ ਲੈ ਕੇ 3.20 ਕਰੋੜ ਟਨ ਤੱਕ MSP ਤੇ ਖਰੀਦ ਕਰ ਸਕਾਂਗੇ। ਇਸ ਤਰ੍ਹਾਂ ਬਾਜਰੇ ਦਾ ਉਤਪਾਦਨ ਹੋਣਾ 110 ਮਿਲੀਅਨ ਟਨ, ਤੇ ਕਹਿੰਦੇ ਇਹਦੇ ਵਿੱਚੋਂ ਕੇਵਲ 6 ਲੱਖ ਟਨ ਅਸੀਂ ਸਰਕਾਰੀ ਕੀਮਤ ਤੇ ਖਰੀਦ ਸਕਾਂਗੇ। ਇਹ ਹਨ ਸਾਡੇ ਮਨਸੂਬੇ ਸਾਡੀਆਂ ਸਰਕਾਰਾਂ ਦੇ। ਤੇ ਇਹ ਅੰਕੜੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਇਹਨਾਂ 'ਚੋਂ ਇੱਕ ਵੀ ਅੰਕੜਾ ਮੇਰਾ ਆਪਣਾ ਨਹੀਂ। ਇਹ ਸਾਰੇ ਅੰਕੜੇ ਸਰਕਾਰੀ ਨੇ, ਸੰਸਥਾਵਾਂ ਦੇ ਨੇ। ਗੂਗਲ ਤੇ ਜਾਓਗੇ, ਸਰਕਾਰੀ ਵਿਭਾਗ ਦੇ ਰਿਕਾਰਡ 'ਚ ਜਾਓਗੇ, ਤੁਹਾਨੂੰ ਸਾਰੇ ਉੱਥੇ ਉਪਲਬਧ ਹੋ ਜਾਣਗੇ। ਹੁਣ ਦੱਸੋ ਕਿ ਇੰਨੀ ਵੱਡੀ ਮਾਤਰਾ 'ਚ ਕਣਕ ਪੈਦਾ ਹੋਣੀ ਹੈ, تے اوہدے وچوں 3 کروڑ ٹن صرف سرکار نے خریدنی ہے، باقی دی 8-9 کروڑ ٹن کس نے خریدنی ہے؟ جیہڑا باجرا ہے، اوہدی اینی وڈی ماترا باقی کس نے خریدنی ہے؟ جیہڑا ہاڑھی والا جھونا ہے، اوہدا باقی ماترا کس نے خریدنی ہے؟ تے کسان اوہ جیہڑی فصل MSP ਤੇ نہیں وکے گی، اوہنوں کیہڑے بھا سٹن گے، کنا گھاٹا کھان گے؟ تے اوسے ہی فصل نوں کارپوریٹ خرید کے مہنگے بھا تے دوجے دیشاں نوں ایکسپورٹ کرے گا تے ایکسپورٹ کر کے منافع کمائے گا۔ کساناں دا گل گھٹیا جائے گا، کسان فیر قرضے دی پنڈ تھلے آئے گا۔ فیر سرکار نویں سکیم بنائے گی کہ ایہناں نوں ہور قرضہ دے دیو، ایہناں دی لمٹ ودھا دیو۔ ایتھے تاں کہنی کرنی دا اینا فرق ہے۔ میں اک ہور اداہرن تہانوں دے دیاں، نکی جیہی گل توں تسیں اندازہ لگا لو گے۔ ہر گھر دی سوانی ایہہ چاہندی ہے کہ اس دا گھر والا شراب نہ پی کے آوے، کیونکہ جدوں پی کے آؤندا تے گھریلو کلیش وی ہوندا، کٹ مار وی ہوندی ہے، ذلالت وی ہوندی ہے۔ تے ایہدے نال جے ایہہ کم بند ہو جاوے تے اینے پیسے نال گھر دے وچ کوئی چیز وی بن جاوے گی، دھن دی بربادی وی بند ہو جائے گی۔ پر ਸਰਕਾਰ اوہناں عورتاں دی بینتی تے کدی غور نہیں کردی۔ سگوں جتھے قانونی اڑچن بنی کہ سٹیٹ ہائی وے تے ٹھیکہ نہیں کھل سکدا، نیشنل ہائی وے تے ٹھیکہ نہیں کھل سکدا، اوتھوں ٹھیکے نہیں بند کیتے گئے، سگوں اوہناں سڑکاں دے ناں بدل دتے گئے تاں کہ ٹھیکہ کھولن دے وچ کوئی قانونی اڑچن نہ آوے۔ ایہہ آ فرق کہنی تے کرنی دا۔ ایہو چیزاں ہی WTO دے تحت رہ کے دیش دیاں پالیسیاں بناؤن لگیاں کہنی تے کرنی دے فرق چ آ رہیاں۔ چلو، کساناں دی نہ سہی، فرانس دا پردھان منتری، پریزیڈنٹ ایمانوئل میکرون ایس سال 26 جنوری نوں گنتنتر دوس ਦੀ پریڈ ਤੇ مکھ مہمان وجوں بھارت چ شامل ہویا۔ اوہدے ول ویکھ کے ہی کجھ سکھ لئیے کہ اس نے اپنے دیش دے کساناں نال کس طرح ورتاؤ کیتا ہے۔ جے اوہنوں مکھ مہمان بنا کے لیاندا سی، اوہدی کسے گل ول دھیان تاں دے لئیے، اوہدی ریس ہی کر لئیے۔ اک سجھاؤ ہے، سرکار نے 70 ਸਾਲ ادیوگپتیاں نوں، پونجی پتیاں نوں ਵਪਾਰ ਕਰਾਉਣ ਵਾਸਤੇ ਇਨਸੈਂਟਿਵ ਦੇ ਨਾਂ ਤੇ ਸਬਸਿਡੀਆਂ ਦਿੱਤੀਆਂ ਨੇ। ਜੇਕਰ ਸਰਕਾਰ ਇੱਕ ਵਾਰ ਇਸ ਸੋਚ ਤੋਂ ਉੱਪਰ ਉੱਠ ਕੇ 5 ਸਾਲ ਲਈ ਇੰਜਣ ਆਫ ਗਰੋਥ ਖੇਤੀਬਾੜੀ ਨੂੰ ਬਣਾ ਲਵੇ, ਇੱਕ ਤਜਰਬਾ ਕਰ ਲਵੇ, ਉਸ ਅਨੁਸਾਰ ਖੇਤੀਬਾੜੀ ਬਜਟ, ਖੇਤੀ ਨੀਤੀਆਂ ਤੇ ਆਪਣੀ ਨੀਤ ਬਣਾ ਲਵੇ, ਤਾਂ ਕੇਵਲ 5 ਸਾਲਾਂ 'ਚ ਹੀ ਦੇਸ਼ ਦੀ ਆਰਥਿਕ, ਸਮਾਜਿਕ ਤੇ ਮਾਨਸਿਕ ਸੋਚ 'ਚ ਵੱਡਾ ਬਦਲਾਅ ਵੇਖਣ ਨੂੰ ਮਿਲੇਗਾ। ਕਿਉਂਕਿ ਜੋ ਪਿਛਲੇ ਅੰਕੜੇ ਦੱਸਣ ਡਏ ਆ, ਉਹ ਦੇਸ਼ ਨੂੰ ਸ਼ਰਮਨਾਕ ਕਰਨ ਵਾਲੇ ਨੇ, ਜਿਹੜੇ ਮੈਂ ਸ਼ੁਰੂ 'ਚ ਗੱਲਬਾਤ ਕੀਤੀ ਹੈ। ਤੇ ਜੇ ਆਹ ਮਾਡਲ ਤੁਸੀਂ ਅਪਣਾ ਲਵੋ ਤੇ ਉਹ ਸ਼ਰਮਨਾਕ ਅੰਕੜੇ ਸਨਮਾਨਯੋਗ ਅੰਕੜਿਆਂ 'ਚ ਬਦਲ ਸਕਦੇ ਨੇ। ਆਸ ਆ ਕਿ ਤਰਕ ਤੇ ਅੰਕੜਾ ਆਧਾਰਿਤ ਇਹ ਗੱਲਬਾਤ ਆਮ ਕਿਸਾਨਾਂ ਤੇ ਖਪਤਕਾਰਾਂ ਦੇ ਗਿਆਨ 'ਚ ਵਾਧਾ ਕਰ ਸਕੂਗੀ। ਮੈਂ ਆਪਣੀ ਗੱਲਬਾਤ ਨੂੰ ਅਤੇ ਸਿੰਘ ਦੀ ਨਜ਼ਮ ਦੇ ਅਗਲੇ ਬੋਲਾਂ ਨਾਲ ਵਿਰਾਮ ਦਿੰਦਾ ਵਾਂ। ਅਸੀਂ ਕੰਪਨੀ ਦੇ ਭਾਅ ਟਰੈਕਟਰ ਖਰੀਦਦੇ ਹਾਂ, ਅਸੀਂ ਪੰਪ ਦੇ ਭਾਅ ਤੇ ਡੀਜ਼ਲ ਖਰੀਦਦੇ ਹਾਂ, ਅਸੀਂ ਬਾਜ਼ਾਰ ਦੇ ਭਾਅ ਮੱਛੀ ਮੋਟਰ ਖਰੀਦਦੇ ਹਾਂ, ਅਸੀਂ ਦੁਕਾਨਦਾਰ ਦੇ ਭਾਅ ਬੀਜ ਖਾਦ ਖਰੀਦਦੇ ਹਾਂ, ਅਸੀਂ ਪੈਕਟ ਤੇ ਛਪੇ ਭਾਅ ਤੇ ਲੂਣ ਤੱਕ ਖਰੀਦਦੇ ਹਾਂ, ਪਰ ਅਸੀਂ ਆਪਣੇ ਭਾਅ ਤੇ ਆਪਣੀ ਫਸਲ ਨਹੀਂ ਵੇਚ ਸਕਦੇ। ਚਲੋ, ਸਾਡੀ ਫਸਲ ਨਾ ਖਰੀਦੋ, ਸਾਨੂੰ ਆਪਣੇ ਭਾਅ ਤੇ ਆਪਣਾ ਮੁੜਕਾ ਹੀ ਵੇਚ ਲੈਣ ਦਿਓ। ਆਸ ਹੈ ਤੁਹਾਨੂੰ ਇਹ ਮੇਰੀ ਅੰਕੜਾ ਆਧਾਰਿਤ, ਤਰਕ ਆਧਾਰਿਤ ਗੱਲਬਾਤ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਕਰਿਓ, ਇਹਨੂੰ ਲਾਈਕ ਕਰਿਓ, ਗਾਂਹ ਲੋਕਾਂ ਨਾਲ ਸਾਂਝੀ ਕਰਿਓ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।